ਦੋ ਵਾਰ ਪੁੱਛਿਆ ਤੁਹਾਨੂੰ।
ਸਾਨੂੰ ਵੀ ਇੱਥੇ ਪਤਾ ਲੱਗਾ।
ਪ੍ਰਧਾਨ ਕਰ ਰਹੇ ਜੇ ਤੁਹਾਨੂੰ ਪਤਾ ਨਹੀਂ।
ਸਾਨੂੰ ਇੱਥੇ ਆ ਕੇ ਦੱਸਿਆ ਕਾਹਦੇ ਪ੍ਰਧਾਨ ਤੂੰ ਬਣ ਜਾਏਗਾ, ਤੈਨੂੰ ਦੇ ਲਵਾਂਗੇ। ਤੇਰੀ ਵੋਟ ਕੱਲ ਪਈ ਆ, ਤੂੰ ਪਾ ਕੇ ਆਇਆ।
ਨਹੀਂ, ਮੇਰੀ ਗੱਲ ਸੁਣ।
ਤੂੰ ਕਹਿੰਦਾ ਪਾ ਕੇ ਆਇਆ, ਉਹਨਾਂ ਦੀਆਂ ਪੈਂਦੀਆਂ ਨਹੀਂ।
ਭਾਜੀ, ਤੁਹਾਡੀ ਵੋਟ
ਦੱਸੋ, ਮਿਸਗਾਈਡ।
ਮੈਂ ਜਾ ਕੇ ਨਵੇਂ ਸ਼ਹਿਰ ਦੋਹਾਂ ਪ੍ਰਧਾਨਾਂ ਨੂੰ ਦੱਸਿਆ, ਮੈਂ ਕਿਹਾ ਵੀ ਉਹ ਕਹਿੰਦੇ ਆ ਵੋਟ ਇਸ ਕਾਰਡ ਤੇ ਨਹੀਂ ਪੈਣੀ, ਚਿੱਪ ਵਾਲਾ ਕਾਰਡ ਚਾਹੀਦਾ। ਮੈਂ ਦੱਸਿਆ, ਦੋਵੇਂ ਖੜੇ ਆ ਵੀ ਚਿੱਪ ਵਾਲਾ ਕਾਰਡ ਚਾਹੀਦਾ ਤੇ ਤੁਹਾਡੇ ਕਾਰਡ ਨਹੀਂ ਪੈਣੇ, ਵੋਟਾਂ ਇਸ ਕਾਰਡ ਤੇ ਨਹੀਂ ਪੈਣੀਆਂ ਜਿਹੜੇ ਤੁਸੀਂ ਬਣਾ ਕੇ ਦਿੱਤੇ ਆ। ਚਿੱਪ ਵਾਲਾ ਕਾਰਡ ਕਿਹਾ, ਮੈਂ ਦੱਸਿਆ ਜਾ ਕੇ।
ਫੇਰ ਤੁਸੀਂ ਇੱਥੇ ਬਣਾ ਲੈਂਦੇ, ਹੁਣ ਪੈ ਗਏ?
ਨਹੀਂ ਪਈ।
ਫੇਰ ਬਾਕੀਆਂ ਦੀਆਂ ਪੈ ਗਈਆਂ।
ਤੁਸੀਂ ਕਿਹਾ ਪੈਣਗੀਆਂ ਵੋਟਾਂ।
ਫੇਰ ਸਾਨੂੰ ਕੀ ਪਤਾ, ਸਾਨੂੰ ਵੀ ਅੱਜ ਪਤਾ ਲੱਗਾ।
ਮੇਰੀ ਗੱਲ ਸੁਣ, ਜਿਹੜੇ ਪ੍ਰਧਾਨ ਆ ਇਹ ਪ੍ਰਧਾਨ ਹੈ ਹੀ ਨਹੀਂ। ਜਦੋਂ ਤਾਂ ਸਾਤੋਂ ਪੈਸੇ ਲੈਣੇ ਹੁੰਦੇ ਆ ਉਦੋਂ ਤਾਂ ਅਸੀਂ ਪ੍ਰਧਾਨ ਆ। ਜਦੋਂ ਸਾਡਾ ਫਾਈਨੈਂਸ ਕਿਸੇ ਵੀ ਕੰਮ ਲਈ ਹੈਗਾ, ਸਾਨੂੰ ਬੁਲਾਉਂਦੇ ਆ, ਮੀਟਿੰਗਾਂ ਤੇ ਬੁਲਾਉਂਦੇ ਆ, ਸਾਤੋਂ ਹਰ ਹਰ ਚੀਜ਼ ਲੈਂਦੇ ਆ, ਉਦੋਂ ਸਾਨੂੰ ਕਹਿੰਦੇ ਆ ਠੀਕ ਆ ਜੀ ਇਹ ਪ੍ਰਧਾਨ ਆ। ਸਾਨੂੰ ਕੋਈ ਵੀ ਰਿਟਰਨ 'ਚ ਨਹੀਂ ਆਇਆ। ਜੇ ਕੋਈ ਰਿਟਰਨ 'ਚ ਆਉਂਦਾ ਤਾਂ ਅਸੀਂ ਵੀ ਪੜ੍ਹੇ ਹੋਵਾਂ, ਸਾਨੂੰ ਕਿਹੜਾ ਪਤਾ ਨਹੀਂ ਹੈ।
ਜੋ ਅੱਜ ਪ੍ਰੈਜ਼ੈਂਟ ਬੰਦੇ 2018 ਤੋਂ ਬਾਅਦ ਬਣੇ, ਉਹ ਵੋਟ ਪਾਉਣ ਆ ਰਹੇ ਤੇ ਕੋਈ ਦਿੱਕਤ ਹੋ ਰਹੀ ਹੈ?
ਹਾਂ, ਬਿਲਕੁਲ ਦਿੱਕਤ ਹੋ ਰਹੀ ਹੈ।
ਨਹੀਂ ਹੋ ਰਹੀ ਜੀ ਕੋਈ ਦਿੱਕਤ।
ਹੋ ਰਹੀ ਹੈ।
ਮੈਂ ਬਣਾਈ ਆ, ਮੇਰਾ ਦੇਖੋ।
He is from opposition party.
ਆ ਕੇ ਇਦਾਂ ਨਹੀਂ।
ਭਾਜੀ, ਇੱਕ ਮਿੰਟ, ਆ ਲੈ ਮਤਲਬ ਉਹਦੇ ਕਾਰਡ ਕਾਰਡ। ਅੱਛਾ, ਮੇਰੀ ਗੱਲ ਇੱਕ ਮਿੰਟ।
ਗਲਤ ਗੱਲ ਆ। ਸਾਰੇ ਡਿਸਟ੍ਰਿਕਟ ਦੀਆਂ ਵੀ ਵੋਟਾਂ
ਨਹੀਂ ਪੈ ਰਹੀਆਂ। ਮੇਰੀ ਗੱਲ ਸੁਣ ਯਾਰ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਇਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਪਾਸਪੋਰਟ ਓਰੀਜਨਲ ਹੋਣਾ ਚਾਹੀਦਾ ਕੋਲ, ਉਹ ਮੈਂ ਆਪਣੇ ਪਿੰਡੋਂ ਮੰਗਾਇਆ, ਮੈਂ ਵੋਟ ਪਾ ਕੇ ਆਇਆ। ਇਹ ਗਲਤ ਗੱਲ ਆ ਕਿ ਸਿਰਫ ਜਲੰਧਰ ਦੀਆਂ ਵੋਟਾਂ ਪੈਣੀਆਂ, ਇਹ ਸਾਰੇ ਡਿਸਟ੍ਰਿਕਟ ਦੀਆਂ ਪੈ ਰਹੀਆਂ ਜੀ।
ਹਾਂਜੀ, he is not from Jalandhar, ਇਹਨਾਂ ਦੀ ਵੋਟ ਨਹੀਂ ਪੈਣ ਦੇ ਰਹੇ।
ਇਹਨਾਂ ਨੂੰ ਮਿਸਗਾਈਡ ਕੀਤਾ ਗਿਆ, ਇਹਨਾਂ ਨੂੰ ਮਿਸਗਾਈਡ ਕੀਤਾ ਗਿਆ। ਬੋਲੋ।
ਤੁਹਾਨੂੰ ਮੈਂ ਦੇਖੋ, ਮੈਂ ਜਾ ਕੇ ਦੇਖੋ, ਮੈਂ ਦੱਸਦਾ ਕਿ ਮਿਸਗਾਈਡ ਕੀਤਾ, ਮਿਸਗਾਈਡ ਕੀਤਾ।
ਤੇਰੀ ਵੋਟ ਕੱਲ ਪਈ ਆ, ਤੂੰ ਪਾ ਕੇ ਆਇਆ।
ਨਹੀਂ, ਮੇਰੀ ਗੱਲ ਸੁਣ।
ਤੂੰ ਕਹਿੰਦਾ ਪਾ ਕੇ ਆਇਆ, ਉਹਨਾਂ ਦੀਆਂ ਪੈਂਦੀਆਂ ਨਹੀਂ।
ਭਾਜੀ, ਤੁਹਾਡੀ
ਵੋਟ ਦੱਸੋ, ਮਿਸਗਾਈਡ।
ਮੈਂ ਜਾ ਕੇ ਨਵੇਂ ਸ਼ਹਿਰ ਦੋਹਾਂ ਪ੍ਰਧਾਨਾਂ ਨੂੰ ਦੱਸਿਆ, ਮੈਂ ਕਿਹਾ ਵੀ ਉਹ ਕਹਿੰਦੇ ਆ ਵੋਟ ਇਸ ਕਾਰਡ ਤੇ ਨਹੀਂ ਪੈਣੀ, ਚਿੱਪ ਵਾਲਾ ਕਾਰਡ ਚਾਹੀਦਾ। ਮੈਂ ਦੱਸਿਆ, ਦੋਵੇਂ ਖੜੇ ਆ ਵੀ ਚਿੱਪ ਵਾਲਾ ਕਾਰਡ ਚਾਹੀਦਾ ਤੇ ਤੁਹਾਡੇ ਕਾਰਡ ਨਹੀਂ ਪੈਣੇ, ਵੋਟਾਂ ਇਸ ਕਾਰਡ ਤੇ ਨਹੀਂ ਪੈਣੀਆਂ ਜਿਹੜੇ ਤੁਸੀਂ ਬਣਾ ਕੇ ਦਿੱਤੇ ਆ। ਚਿੱਪ ਵਾਲਾ ਕਾਰਡ ਕਿਹਾ, ਮੈਂ ਦੱਸਿਆ ਜਾ ਕੇ।
ਫੇਰ ਤੁਸੀਂ ਇੱਥੇ ਬਣਾ ਲੈਂਦੇ, ਹੁਣ ਪੈ ਗਏ?
ਨਹੀਂ ਪਈ।
ਫੇਰ ਬਾਕੀਆਂ ਦੀਆਂ ਪੈ ਗਈਆਂ।
ਤੁਸੀਂ ਕਿਹਾ ਪੈਣਗੀਆਂ ਵੋਟਾਂ।
ਫੇਰ ਸਾਨੂੰ ਕੀ ਪਤਾ, ਸਾਨੂੰ ਵੀ ਅੱਜ ਪਤਾ ਲੱਗਾ, ਸਾਨੂੰ ਵੀ ਅੱਜ ਦੱਸਿਆ।
ਸਾਨੂੰ ਦੱਸਣਾ ਸੀਗਾ ਡੀਸੀ ਨੇ, ਸਾਨੂੰ ਦੱਸਣਾ ਸੀਗਾ ਗਵਰਨਮੈਂਟ ਨੇ, ਨਾ ਕਿ ਕਿਸੇ।
ਅਸੀਂ ਵੀ ਇਹੀ ਗੱਲ ਕਹਿੰਦੇ ਹਾਂ, ਸਾਨੂੰ ਪਹਿਲਾਂ ਪਤਾ ਲੱਗਣਾ ਚਾਹੀਦਾ ਸੀ।
ਪਹਿਲਾਂ ਹੁਣ ਤੁਹਾਡੇ ਘਰ ਜਾ ਕੇ ਦੱਸਣ ਜਾਂਦੇ, ਤੁਸੀਂ ਵੀ ਪੁੱਛ।
ਅਸੀਂ ਰੋਜ਼ ਤਾਂ ਨਵੇਂ ਸ਼ਹਿਰ ਤੁਹਾਡੇ ਦੋ ਵਾਰੀ ਗਿਆ ਮੈਂ, ਦੋ ਵਾਰ ਪੁੱਛਿਆ ਤੁਹਾਨੂੰ।
ਸਾਨੂੰ ਵੀ ਇੱਥੇ ਪਤਾ ਲੱਗਾ।
ਪ੍ਰਧਾਨ ਕਰ ਰਹੇ ਜੇ ਤੁਹਾਨੂੰ ਪਤਾ ਨਹੀਂ।
ਸਾਨੂੰ ਇੱਥੇ ਆ ਕੇ ਦੱਸਿਆ ਕਾਹਦੇ ਪ੍ਰਧਾਨ ਤੂੰ ਬਣ ਜਾਏਗਾ, ਤੈਨੂੰ ਦੇ ਲਵਾਂਗੇ।
ਤੁਹਾਨੂੰ ਪਤਾ ਹੋਣਾ ਚਾਹੀਦਾ ਸੀ। ਇੰਨੇ ਗੇੜੇ ਮਾਰੇ ਸੀ ਜਾ ਕੇ ਉੱਥੇ, ਤਾਂ ਇੱਥੇ ਭੱਜੇ ਆਏ ਆ, 8-10 ਘੰਟੇ ਇੱਥੇ ਸਵੇਰ ਸਾਲ ਦੇ ਬੈਠੇ ਆ, ਵੋਟਾਂ ਸਾਡੀਆਂ ਪਈਆਂ ਨਹੀਂ।
ਵੋਟ ਪੈ ਗਈ?
ਨਾ ਜੀ, ਕਿੱਥੇ ਪਈ ਆ?
ਕਿਹੜੇ ਸੰਸ ਕਾਰਡ ਬਣਿਆ ਤੁਹਾਡਾ?
ਮੈਂ ਹੁਣ ਪਿਛਲੇ ਹਫ਼ਤੇ ਬਣਾ ਕੇ ਲਿਆਇਆ, 2 ਹਫ਼ਤੇ ਮੈਂ ਨਵੇਂ ਸ਼ਹਿਰ ਤੋਂ।
ਹੁਣ ਕੀ ਕਹਿੰਦੇ ਤੁਹਾਡੀ ਵੋਟ ਨੂੰ?
ਉਹ ਕਹਿੰਦੇ ਕਾਰਡ ਹੀ ਨਹੀਂ ਵੈਲਿਡ।
ਸਾਨੂੰ ਕੁਝ ਨਹੀਂ
ਉਹ ਕਹਿੰਦੇ ਕਾਰਡ ਵੈਲਿਡ ਨਹੀਂ ਹੈਗੇ।
ਜਿਹੜੀ ਇਹ ਗੱਲ ਕਰਦੇ ਆ, ਗੱਲ ਸੁਣ ਯਾਰ, ਮੈਨੂੰ ਗੱਲ ਕਰਨ ਦੇ ਹੁਣ।
ਹਾਂਜੀ।
ਜਿਹੜੇ ਇਹ ਕਾਰਡਾਂ ਦੀ ਗੱਲ ਕਰਦੇ ਆ ਜੀ, ਉਹਨੇ ਕਿਹਾ ਸੀ ਜਿਹੜੇ ਕਾਰਡ 15 ਦਸੰਬਰ ਤੋਂ ਪਹਿਲਾਂ ਰੀਨਿਊ ਹੋ ਜਾਣਗੇ, ਉਹਨਾਂ ਦੀ ਵੋਟ ਪਊਗੀ ਪਊਗੀ ਹਰ ਹਾਲ। ਜੋ ਕੁਛ ਸਾਨੂੰ ਦੱਸਿਆ ਗਿਆ, ਸਾਨੂੰ ਕੋਈ ਰਿਟਨ ਦੇ ਵਿੱਚ ਨਹੀਂ ਦੱਸਿਆ ਗਿਆ ਕਿ ਆਹ ਫਲਾਨੀ ਡੇਟ ਨੂੰ ਨਹੀਂ ਬਣੀ। ਇਹ ਵਰਬਲੀ ਗੱਲ ਆ। ਜਿਹੜੀ ਉਹ ਕਹਿੰਦੇ ਆ ਇਹ ਜੀ ਜਿਹੜੇ ਪ੍ਰਧਾਨ ਆ, ਇਹ ਪ੍ਰਧਾਨ ਹੈ ਹੀ ਨਹੀਂ। ਜਦੋਂ ਤਾਂ ਸਾਤੋਂ ਪੈਸੇ ਲੈਣੇ ਹੁੰਦੇ ਆ ਉਦੋਂ ਤਾਂ ਅਸੀਂ ਪ੍ਰਧਾਨ ਆ। ਜਦੋਂ ਸਾਡਾ ਫਾਈਨੈਂਸ ਕਿਸੇ ਵੀ ਕੰਮ ਲਈ ਹੈਗਾ, ਸਾਨੂੰ ਬੁਲਾਉਂਦੇ ਆ, ਮੀਟਿੰਗਾਂ ਤੇ ਬੁਲਾਉਂਦੇ ਆ, ਸਾਡੇ ਤੋਂ ਹਰ ਹਰ ਚੀਜ਼ ਲੈਂਦੇ ਆ, ਉਦੋਂ ਸਾਨੂੰ ਕਹਿੰਦੇ ਆ ਠੀਕ ਆ ਜੀ, ਇਹ ਪ੍ਰਧਾਨ ਆ। ਸਾਨੂੰ ਕੋਈ ਵੀ ਰਿਟਨ 'ਚ ਨਹੀਂ ਆਇਆ। ਜੇ ਕੋਈ ਰਿਟਨ 'ਚ ਆਉਂਦਾ ਤਾਂ ਅਸੀਂ ਵੀ ਪੜ੍ਹੇ ਹੋਵਾਂ, ਸਾਨੂੰ ਕਿਹੜਾ ਪਤਾ ਨਹੀਂ ਹੈ। ਅਸੀਂ ਕਹਿ ਸਕਦੇ ਠੀਕ ਆ, ਸਾਨੂੰ ਲੋੜ ਹੀ ਨਹੀਂ ਪ੍ਰਧਾਨਗੀ ਦੀ, ਅਸੀਂ ਉਦੋਂ ਕਹਿੰਦੇ। ਲੇਕਿਨ ਨਹੀਂ, ਅੱਜ ਕੀਤਾ ਨਹੀਂ। ਅੱਜ ਜਦੋਂ ਅਸੀਂ ਵੋਟਾਂ ਇੱਥੇ ਪਾਉਣ ਆਏ ਆ ਜਾਂ ਜਿਹੜੀ ਸਾਰੇ ਪਬਲਿਕ ਆਈ ਆ।
ਇਹ ਹਰ ਵਾਰ ਹੁੰਦਾ ਜੀ?
ਕੋਈ ਹਾਂਜੀ।
ਹਰ ਵਾਰ ਹੁੰਦਾ ਹੈ?
ਨਹੀਂ, ਹਰ ਵਾਰ ਨਹੀਂ ਹੋਇਆ ਜੀ, ਐਤਕੀ ਹੋਇਆ।
ਫਸਟ ਟਾਈਮ ਹੋਇਆ ਹੈ?
ਹਾਂਜੀ।
ਅੱਛਾ।
ਫਸਟ ਟਾਈਮ ਹੋਇਆ ਕਿ ਜਿਹੜਾ ਸਾਨੂੰ ਇੱਥੇ ਮੌਕੇ ਤੇ ਆਇਆ ਨੂੰ, ਇੱਥੇ ਬਿਲਕੁਲ ਜਦੋਂ ਵੋਟ ਅੰਦਰ ਗਏ ਆ, ਉਸ ਵੇਲੇ ਇਹ ਜੀ ਵੋਟ ਨਹੀਂ ਪੈਣੀ।
ਤੁਹਾਡਾ ਕਿਹੜੇ ਸੰਨ ਦਾ?
ਮੈਂ ਇੰਗਲੈਂਡ ਤੋਂ ਆ ਜੀ।
ਤੁਹਾਡਾ ਕਿਹੜੇ ਸੰਨ ਦਾ ਕਾਰਡ ਹੈ ਜੀ? ਤੁਹਾਡੇ ਕਿਹੜੇ ਸੰਨ ਦੀ ਵੋਟ ਬਣੀ ਤੁਹਾਡੀ?
95।
95 ਦੀ। ਤੁਹਾਨੂੰ ਦੱਸਿਆ ਤਾਂ ਬੇਨਤੀ ਕੀਤੀ, ਸਰਕਾਰ ਨੇ ਕੀ ਕੀਤਾ, 2018 ਤੋਂ ਪਹਿਲੇ ਦੇ ਵੋਟਾਂ ਰੱਦ ਕਰਤੀਆਂ ਨੇ ਜਾਂ ਉਹ ਕਾਰਡ ਨਹੀਂ ਚੱਲਣ ਦੇ ਰਹੇ, ਇਹਦੇ ਬਾਰੇ ਤੁਹਾਨੂੰ ਪਤਾ ਸੀਗਾ?
ਨਹੀਂ ਪਤਾ।
ਮੇਰੀ ਤਾਂ ਯਾਰ ਮੇਰੀ ਗੱਲ ਸੁਣ, ਮੇਰੀ ਆਪਣੀ ਵੋਟ ਤਾਂ ਬਣੀ ਹੋਈ ਪਈ ਹੈਗੀ ਆ।
ਕਦੋਂ ਦੀ, ਕਿਹੜੇ ਸੰਨ ਦੀ?
ਮੇਰੀ ਤਾਂ ਹੁਣ ਤਾਜ਼ਾ ਕਾਰਡ ਬਣਿਆ, ਉਹਦੀ ਗੱਲ ਨਹੀਂ ਹੈ। ਮੈਂ ਤਾਂ ਸਾਰਿਆਂ ਦੀ ਉਹਨਾਂ ਦੀ ਗੱਲ ਕਰਦਾ ਜਿਹੜੇ ਸਾਡੇ ਭਰਾ
ਤੁਹਾਡਾ ਕਾਰਡ ਬਣਿਆ, ਤੁਹਾਨੂੰ VOTING ਕਰਨ ਦਿੱਤੀ ਗਈ?
ਹਾਂ, ਮੈਨੂੰ ਦਿੱਤੀ ਗਈ ਆ, ਲੇਕਿਨ ਜਿਹੜੇ ਸਾਡੇ 50 ਆਦਮੀ, ਹਾਂਜੀ,
ਬੰਦ ਕਰ।
ਜਿਹੜੇ ਸਾਡੇ 50 60 ਬੰਦੇ ਸੀਗੇ, ਉਹ ਉਹਨਾਂ ਨੂੰ ਨਹੀਂ ਵੋਟ ਪਾਉਣ ਦਿੱਤੀ।
ਨਹੀਂ ਤਾਂ ਮੈਨੂੰ ਦੱਸੋ, ਤੁਹਾਨੂੰ ਆ ਨਵੇਂ ਚਿੱਪ ਵਾਲੇ ਕਾਰਡ ਤੇ ਵੋਟ ਪਾਉਣ ਦਿੱਤੀ ਗਈ ਹੈ ਕਿ ਉਹੀ ਕਾਰਡ ਜਿਹੜੇ ਸਾਡੇ ਕੋਲ ਆ?
ਉਹ ਮੁੜ ਕੇ ਨਹੀਂ, ਚਿੱਪ ਵਾਲੇ ਤੇ ਉਹਦਾ ਹੁਣ ਦਾ ਥੋੜ੍ਹਾ ਬਣਿਆ।
ਪੈ ਰਹੀ ਆ, ਚਿੱਪ ਵਾਲੇ ਦਾ ਕੋਈ ਮਤਲਬ ਨਹੀਂ, ਦੂਜੇ ਤੋਂ ਵੀ ਪੈ ਰਹੀ ਆ।
ਸਾਡੀ ਤਾਂ ਪਈ ਨਹੀਂ।
ਮੇਰੀ ਗੱਲ ਸੁਣੋ, ਮੈਂ ਕਲੈਰੀਫਾਈ ਕਰਦਾ। ਇਹਨਾਂ ਦੀ ਇਹ ਵੋਟ ਦੀ ਗੱਲ ਕਰਦੇ ਨਾ, ਇਹਨਾਂ ਨੂੰ ਐਨਰੋਲਮੈਂਟ ਇਹਨਾਂ ਦੀ ਮੈਂ ਕੀਤੀ ਆ। ਸਿਰਫ ਫਰਕ ਇੰਨਾ ਪਿਆ ਭਈ ਇਹਨਾਂ ਦਾ ਕਾਰਡ ਨਵੇਂ ਸ਼ਹਿਰ ਤੋਂ ਨਹੀਂ ਬਣਿਆ, ਇਹਨਾਂ ਦਾ ਜਲੰਧਰ ਤੋਂ ਬਣ ਗਿਆ, ਤਾਂ ਇਹਨਾਂ ਨੇ ਵੋਟ ਪਾ ਲਈ। ਜੇ ਇਹਨਾਂ ਦਾ ਵੀ ਕਾਰਡ ਨਵੇਂ ਸ਼ਹਿਰ ਹੁੰਦਾ ਤੇ ਇਹ ਵੀ ਵੋਟ ਨਾ ਪਾ ਸਕਦੇ।
ਨਹੀਂ, ਮੈਂ ਜਿਹੜੀ ਆਪਣੀ ਮੇਰੀ ਵੋਟ ਬਣੀ ਸੀ, ਉਹ ਬਣੀ ਸੀਗੀ ਨਵੇਂ ਸ਼ਹਿਰ ਹੀ। ਮੇਰਾ ਐਡਰੈਸ ਨਵੇਂ ਸ਼ਹਿਰ ਦਾ ਆ, ਪਰ ਜਿਹੜੇ ਰੀਨਿਊ ਹੋਏ ਆ, ਕਿਉਂਕਿ ਜਿਹੜਾ ਚਿੱਪ ਵਾਲਾ ਕਾਰਡ ਸਿਸਟਮ ਆ, ਇੱਕ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਇਹ ਕੱਲ੍ਹ ਚੱਲ ਰਿਹਾ ਚਿੱਪ ਵਾਲਾ। ਪ੍ਰਧਾਨ ਸੀਗੇ ਸਾਰੇ ਡਿਸਟ੍ਰਿਕਾਂ ਦੇ, ਇਹਨਾਂ ਨੂੰ ਇਹ ਚੀਜ਼ ਅਸੀਂ ਕਈਆਂ ਪ੍ਰਧਾਨਾਂ ਨੂੰ ਪੁੱਛਿਆ, ਉਹਨੇ ਸਾਨੂੰ ਲਿਸਟਾਂ ਵੀ ਭੇਜੀਆਂ ਵੀ ਜਿਹੜੀ ਇਹ ਆਹ ਜਿਹੜੀ ਆ ਸਾਨੂੰ ਇੰਨੀ ਤਰੀਕ ਤੱਕ ਦੀ ਲਿਸਟ ਆਈ ਓ ਆ, ਇਹ ਤੋਂ ਪਹਿਲਾਂ ਕਾਰਡ ਰੀਨਿਊ ਹੋਣੇ ਚਾਹੀਦੇ ਸੀਗੇ। ਹੁਣ ਜੇ ਆਪਾਂ ਕੋਈ ਮੁੱਦੇ ਦੀ ਗੱਲ ਕਰਦੇ ਆ, ਮੁੱਦਾ ਇਸ ਟਾਈਮ ਇਹ ਨਹੀਂ ਹੈਗਾ, ਮੁੱਦਾ ਤਾਂ ਸਿਰਫ ਇਹੀ ਆ ਕਿ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਪਹਿਲਾਂ ਐਡਵਾਂਸ ਦੇ ਵਿੱਚ। ਜੇ ਕੋਈ ਕਹਿ ਰਿਹਾ ਕਿ ਨਹੀਂ ਇਨਫੋਰਮੇਸ਼ਨ ਸੀਗੀ, ਉਹ ਰੋਂਗ ਗੱਲ ਆ। ਸਾਡੇ ਕੋਲ ਉਹਨਾਂ ਦੀਆਂ ਕਾਪੀਆਂ ਹੈਗੀਆਂ ਆ, ਸਭ ਕੁਝ ਆ। ਜੋ ਕੁਝ ਵੀ ਹੋ ਰਿਹਾ ਉਹ ਲਾਅ ਦੇ ਹਿਸਾਬ ਨਾਲ ਹੀ ਹੋ ਰਿਹਾ। ਜਿਹਨੀ ਰੀਨਿਊ ਨਹੀਂ ਕੀਤੇ, ਉਹਨਾਂ ਦੀਆਂ ਵੋਟਾਂ ਨਹੀਂ ਪੈ ਰਹੀਆਂ।
ਇਸ ਵੇਲੇ ਪ੍ਰਧਾਨਾਂ ਨੂੰ ਮੰਨਦੇ ਹੋ ਜਾਂ ਸਰਕਾਰ ਨੂੰ ਮੰਨਦੇ ਹੋ ਹੁਣ?
ਹਾਂਜੀ।
ਇਸ ਕੰਮ ਲਈ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ?
ਮੈਂ ਤਾਂ ਜੀ ਇਹ ਜਿਹੜਾ ਵੀ ਆ ਪ੍ਰਧਾਨਾਂ ਦੀ ਜ਼ਿੰਮੇਵਾਰੀ ਹੈ ਤਾਂ ਜਿਹਨਾਂ ਨੂੰ ਬਿਠਾਲਿਆ ਗਿਆ ਆ, ਉਹਨਾਂ ਨੂੰ ਪ੍ਰਧਾਨਗੀਆਂ ਦਿੱਤੀਆਂ ਗਈਆਂ ਆ।
ਪਰ ਉਹ ਕਹਿੰਦੇ ਵੀ ਜਿਹੜਾ ਲਾਅ ਇਹਨਾਂ ਨੇ ਕੀਤਾ ਇਹਨਾਂ ਬਾਰੇ ਉਹ ਨੌਲੇਜ ਨਹੀਂ ਸੀ ਉਹਨਾਂ।
ਮੈਂ ਨੌਲੇਜ ਤਾਂ ਜਦ ਬਾਕੀ ਰਿਟਰਨ ਚ ਹੋਈ ਉਹ ਆ ਜੀ, ਰਿਟਰਨ ਚ ਹੋਈ ਉਹ ਆ।
ਰਿਟਰਨ ਚ ਹੋਈ ਨਹੀਂ।
ਮੈਂ ਆਪਣੇ ਉਹਨਾਂ ਨੂੰ ਇੱਕ ਮਿੰਟ, ਹਾਂ ਨਹੀਂ ਨਹੀਂ ਜੀ, ਮੈਂ ਤੁਹਾਨੂੰ ਦੱਸਦਾ, ਅਸੀਂ ADC ਸਾਹਿਬ ਨੂੰ ਮਿਲੇ ਆ ਆਪਣੇ ਨਵੇਂ ਸ਼ਹਿਰ 4-5 ਕੁ ਦਿਨ ਪਹਿਲਾਂ। ਉਹਨਾਂ ਨੇ ਸਾਨੂੰ ਲੈਟਰ ਦਿਖਾ ਲਿਆ ਜੀ ਕਿ ਆਹ ਦੇਖੋ ਸਾਰੇ ਲੈਟਰ ਆ, ਉਹ ਸਾਰਾ ਜੇ ਕਾਪੀ ਚਾਹੀਦੀ ਆ ਤੁਹਾਨੂੰ, ਜਿਨ੍ਹਾਂ ਜਿਨ੍ਹਾਂ ਨੂੰ ਕਾਪੀਆਂ ਚਾਹੀਦੀਆਂ ਮੈਂ ਕਾਪੀਆਂ ਪ੍ਰੋਵਾਈਡ ਕਰ ਦਿੰਦਾ। ਹਾਂਜੀ।
ਭਾਜੀ, ਫਿਰ ਬਾਈਕਾਟ ਕਿਉਂ ਹੋ ਰਿਹਾ ਵੋਟਾਂ ਦਾ?
ਬਾਈਕਾਟ ਦਾ ਸਾਨੂੰ ਤਾਂ ਸਮਝ ਲੱਗਦੀ ਬਾਈਕਾਟ ਕਿਉਂ ਹੋ ਰਿਹਾ ਜੀ।
ਪਹਿਲ ਜਿਹੜੇ ਇਹ ਕਹਿੰਦੇ ਆ ਜੀ ਇਹਨਾਂ ਨੂੰ ਇਹ ਉੱਥੇ ਗਏ ਹੋਣਗੇ, ਤੁਹਾਨੂੰ ਦੱਸਿਆ, ਸਾਨੂੰ ਕੁਝ ਨਹੀਂ ਦੱਸਿਆ ਸਾਨੂੰ। ਹਾਂ, ਇਹ ਤਾਂ ਹੁਣ ਮਿਲਣ ਲੱਗੇ ਆ, ਸਾਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਮਿਲਦੇ ਨੂੰ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਜਿਹੜੇ ਜਦੋਂ ਤਾਂ ਉਹਨੇ ਪੈਸੇ ਲੈਣੇ ਹੁੰਦੇ ਆ, ਜਦੋਂ ਉਹਨਾਂ ਕੋਲ ਕੰਮ, ਉਸ ਵੇਲੇ ਤਾਂ ਅਸੀਂ ਪ੍ਰਧਾਨ ਆ।
ਸਪੋਰਟਸ ਵਿੱਚ ਵੀ ਮੇਲੇ 'ਚ ਵੀ ਲਏ।
ਫਿਰ ਉਸ ਵੇਲੇ ਸਪੋਰਟਸ ਦੇ ਹੁਣ ਲੱਖ ਰੁਪਈਆ ਲਿਆ, ਪਹਿਲਾਂ ਮੇਲੇ 'ਚ ਦੇਖ ਲਓ 4 ਲੱਖ ਰੁਪਈਆ ਲਿਆ। ਉਸ ਵੇਲੇ ਉਹਨਾਂ ਨੂੰ ਸਭ ਕੁਝ ਦੱਸਦਾ ਪ੍ਰਧਾਨ ਆ। ਉਸ ਵੇਲੇ ਚਿੱਠੀਆਂ ਵੀ ਬਹੁਤ ਲਿਖਦੇ ਆ, ਸਾਨੂੰ ਕੋਈ ਰਿਟਰਨ ਨਹੀਂ ਆਈ ਜਾਂ ਸਾਡੇ ਕਿਤੇ ਵੀ ਸਾਈਨ ਦਿਖਾ ਦੇਣ ਕਿ ਅਸੀਂ ਉਹ ਰਿਸੀਵਿੰਗ ਕੀਤੀ ਆ। ਇਹ ਜਿਹੜੀ
ਆਈ ਆ ਉਹਨੇ ਆਪਣੇ ਕੋਲ ਰੱਖ ਲਈ ਕੁਝ ਤੁਹਾਨੂੰ ਤਾਂ।
ਜਾਂ ਨਹੀਂ ਵੀ ਭੇਜੀ। ਇੱਕ ਅੱਜ ਚਿੱਠੀ ਇੱਥੇ ਦਿਖਾਲਦੇ ਸੀਗੇ, ਉਹ ਕਹਿੰਦੇ ਜੀ 2012 ਦੀ ਆ, ਸਾਡੇ ਕੋਲ ਤਾਂ ਉਹ ਚਿੱਠੀ ਹੈ ਨਹੀਂ। ਸੋ ਇਹ ਜਿਹੜੀ ਆ ਇਹ ਗਿਆ ਹੋਊਗਾ ਉੱਥੇ, ਇਹਨਾਂ ਨੂੰ ਦੇਤੀ ਹੋਊਗੀ ਚਿੱਠੀ, ਵੱਖਰੀ ਗੱਲ ਆ, ਸਾਡੇ ਕੋਲ ਕੋਈ ਨਹੀਂ।